ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ, ਉਹਨੇ ਡੁੱਬਣਾ ਹੀ ਸੀ। ਆਓ, ਅੱਜ ਵੀ ਅਸੀਂ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੱਥੋਂ ਡਿੱਗੇ ਹੋਏ ਆ, ਜੇ ਅਸੀਂ ਕੇਸਾਂ ਨੂੰ ਬੇਦਾਵਾ ਦਿੱਤਾ ਹੋਇਆ, ਜੇ ਅਸੀਂ ਅੱਜ ਅੰਮ੍ਰਿਤ ਨਹੀਂ ਛਕਿਆ, ਸੰਗਤ ਜੀ, ਅਸੀਂ ਵੀ ਡੁੱਬਣ ਵਾਲੇ ਆ। ਆਓ, ਅੱਜ ਸਤਿਗੁਰੂ ਮਹਾਰਾਜ ਦੇ ਪਾਵਨ ਸਥਾਨਾਂ ਤੇ ਆਏ ਹੋ, ਝੋਲੀ ਅੰਮ੍ਰਿਤ ਦੀ ਦਾਤ ਪਾਈ ਸੀ, ਅੱਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਆਏ ਹੋ। ਇਹ ਜੋੜ ਮੇਲੇ ਮਨਾਉਣ ਦਾ ਤਾਈਓ ਫਾਇਦਾ, ਅਸੀਂ ਕੋਈ ਨਾ ਕੋਈ ਆਪਣਾ ਗੁਨਾਹ ਛੱਡ ਕੇ ਆਓ ਕੋਈ ਗੁਣ ਧਾਰਨ ਕਰਕੇ ਜਾਈਏ। ਸੱਚੇ ਪਾਤਸ਼ਾਹ, ਸਾਨੂੰ ਵੀ ਆਪਣੀ ਜਿਹੜੀ ਟੁੱਟੀ ਉਹ ਨਾਲ ਗੰਢ ਲਓ, ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ਿਸ਼ ਕਰੋ ਤੇ ਆਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਦੇ ਸੁੱਖਾਂ ਦੇ ਨਾਲ ਝੋਲੀਆਂ ਭਰਨਗੀਆਂ, ਜੀਵਨ ਤਬਦੀਲ ਹੋ ਜਾਏਗਾ ਜਿਨ੍ਹਾਂ ਦਾ ਅਨੰਦਪੁਰ ਵੱਲੋਂ ਮੂੰਹ ਹੋ ਗਿਆ। ਅੱਜ ਅਨੰਦਪੁਰ ਦੀ ਧਰਤੀ ਤੇ ਆਏ ਆ, ਪਰ ਸਤਿਗੁਰੂ ਦੇ ਦਿੱਤੇ ਸਿਧਾਂਤ ਤੇ ਉਹਨਾਂ ਦੇ ਬਖਸ਼ਿਸ਼ ਦੇ ਪਾਤਰ ਬਣਨ ਦਾ ਯਤਨ ਕਰੀਏ। ਸੋ ਗੱਜ ਵੱਜ ਕੇ ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਆਈਆਂ ਜੋ, ਅੱਜ ਜ਼ਿਆਦਾ ਨਹੀਂ, ਆਪਣਾ ਇੱਕ ਇੱਕ ਔਗਣ ਜ਼ਰੂਰ ਛੱਡ ਕੇ ਜਾਇਓ ਅਨੰਦਪੁਰ ਦੀ ਧਰਤੀ ਤੇ, ਇੱਥੋਂ ਗੁਣਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਜਾਇਓ, ਕਿਉਂਕਿ ਇਹ ਜੋੜ ਮੇਲੇ, ਇਹਨਾਂ ਜੋੜ ਮੇਲਿਆਂ ਤੇ ਵੱਡੇ ਸਮਾਗਮਾਂ ਵਿੱਚ ਆਪਣਾ ਜਿਹੜਾ ਕੀ।
ਭਾਵੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹ ਵਾਹ, ਬਹੁਤ ਧੰਨਵਾਦ ਹੈ। ਸੋ ਹੱਲਾ ਮਾਰ ਕੇ ਛੱਜੇਵਾਲ ਜੀ, ਤੁਹਾਡਾ ਪ੍ਰਦਰਸ਼ਨ ਹੈ। ਸੋ ਵਿਸ਼ੇਸ਼ ਤੌਰ ਤੇ ਬਾਬਾ ਮਨਮੋਹਨ ਸਿੰਘ ਜੀ ਵਾਰਨ ਵਾਲੇ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਜੁੱਧਿਆ ਵਾਲੇ ਸੋ ਤਸ਼ਰੀਫ ਲੈ ਕੇ ਆਏ ਨੇ। ਖੁੱਡੀ ਵਾਲੇ ਨਿਰਮਲੇ ਮਹਾਂਪੁਰਖੋਂ ਵੀ ਤਸ਼ਰੀਫ ਤੇ ਸੁਭਾਇਮਾਨ ਨੇ, ਵੱਡਾ ਧੰਨਵਾਦ ਹੈ। ਸੋ ਸੰਗਤ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਕ ਵਾਰ ਨਦੀ ਪੁੱਛਿਆ ਕਿ ਭਾਈ ਇਹ ਡੁੱਬ ਕਿਉਂ ਗਿਆ? ਸਾਰਿਆਂ ਨੇ ਤਰਕ ਦਿੱਤਾ। ਕੋਈ ਕਹਿੰਦਾ ਜੀ ਪੱਥਰ ਦਾ ਧਰਮ, ਉਹਨੇ ਪਾਣੀ 'ਚ ਡੁੱਬਣਾ ਹੀ ਹੈ। ਕਿਸੇ ਨੇ ਕਿਹਾ, ਸੋ ਜਿਹੜੇ ਨਾਲ ਜਿੰਨੇ ਵੀ ਸਿੱਖ ਬੈਠੇ ਸੀ ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੇਖਦੇ ਨੇ ਕਿ ਸਤਿਗੁਰੂ ਜੀ ਕੀ ਕੌਤਕ ਵਰਤਾਉਂਦੇ ਨੇ। ਸਤਿਗੁਰੂ ਜੀ ਉਸ ਪੱਥਰ ਨੂੰ ਕਦੀ ਸੱਜੇ ਹੱਥ ਕਰਦੇ ਨੇ, ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਉਹਨੇ ਡੁੱਬਣਾ ਹੀ ਸੀ। ਆਓ ਅੱਜ ਵੀ ਅਸੀਂ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੱਥੋਂ ਡਿੱਗੇ ਹੋਏ ਆ, ਜੇ ਅਸੀਂ ਕੇਸਾਂ ਨੂੰ ਬੇਦਾਵਾ ਦਿੱਤਾ ਹੋਇਆ, ਜੇ ਅਸੀਂ ਅੱਜ ਅੰਮ੍ਰਿਤ ਨਹੀਂ ਛਕਿਆ, ਸੰਗਤ ਜੀ ਅਸੀਂ ਵੀ ਡੁੱਬਣ ਵਾਲੇ ਆ। ਆਓ ਅੱਜ ਸਤਿਗੁਰੂ ਮਹਾਰਾਜ ਦੇ ਪਾਵਨ ਸਥਾਨਾਂ ਤੇ ਆਏ ਹੋ।